ਅੱਜ ਆਪਾਂ ਆਏ ਆ ਬਾਈ ਬਾਜੀ ਜੰਡ ਕੋਲੇ, ਸਾਰੇ ਜਾਣਦੇ ਆ ਬਾਈ ਹਨਾ, ਕੋਈ ਜਾਣ ਪਹਿਚਾਣ ਦੇ ਜਿਹੜੇ ਮੁਹਤਾਜ ਨਹੀਂ ਬਾਈ। ਤੇ ਕਿਉਂ ਆਏ ਆ? ਬਾਈ ਨੇ ਲਾਇਆ ਸਫੈਦਾ, ਕਲੋਨ ਸਫੈਦਾ। ਪਿਛਲੀਆਂ ਵੀਡੀਓ ਆਪਾਂ ਪਾਈ ਜਾਂਦੇ ਆ ਤੇ ਕਈਆਂ ਦੇ ਸਵਾਲ ਸੀਗੇ, ਸਫੈਦਾ ਪਾਣੀ ਖਿੱਚਦਾ, ਪੰਜਾਬ ਨੂੰ ਬਰਬਾਦ ਕਰ ਦੂਗਾ, ਕੈਂਸਰ ਹੋ ਜਾਂਦਾ। ਤੇ ਬਾਈ ਹੈਗਾ ਫਿਟਨੈਸ ਦਾ ਜਿਹੜਾ ਬਾਈ ਰਾਜ ਬਾਈ, ਇੱਥੇ ਵੇਖ ਲਓ, ਇੱਧਰ ਦਿਖਾਈ ਬਾਈ, ਇੱਧਰ ਆਹ ਦੇਖ ਲਓ ਬਾਈ, ਇਹ ਉੱਤੇ ਤਾਂ ਕੋਈ ਨਹੀਂ ਬੰਦਾ ਨਾ। ਤੇ ਹੁਣ ਪੁੱਛ ਰਹੇ ਨੇ ਬਾਈ, ਇਹ ਕੈਂਸਰ ਕਰਦਾ?
ਕੋਈ ਕੈਂਸਰ ਨਹੀਂ ਹੈਗਾ, ਇਹ ਆਪਣੇ ਲੋਕ ਹੈਗੇ ਆ ਲਾਈ ਲੱਗ ਬਾਈ। ਇਹ ਜਾਣ ਕੇ ਲੋਕਾਂ ਦੇ ਆਪਣੇ ਦਿਮਾਗ 'ਚ ਪਾਤਾ ਬਈ ਇਹ ਅਮੀਰ ਨਾ ਹੋ ਜਾਣ, ਇਹ ਸਰਦੇ ਵਰਦੇ ਨਾ ਹੋ ਜਾਣ। ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, 5-6 ਸਾਲ ਪਹਿਲਾਂ ਮੈਂ ਉੱਥੇ ਆਪਣੇ ਮਿੱਟੀ ਪਟਾਤੀ ਸੀ ਪਰਲੀ ਮੋਟਰ ਤੇ। ਮੈਂ ਉੱਥੇ 100 ਕੁ ਬੂਟਾ ਲਾਤਾ ਸੀ।
ਠੀਕ ਹੈ।
6 ਸਾਲ ਹੋ ਗਏ। ਉਹ ਮੈਨੂੰ ਸਾਡਾ ਸੌਦਾ ਸੀ 3,40,000 ਦਾ। ਮੈਂ ਜਾਣੀ ਦੇਣੇ ਨਹੀਂ ਸੀ।
3 ਲੱਖ 40 ਦਾ। ਠੀਕ ਹੈ।
ਹਨਾ, ਹਜੇ ਵੀ ਉਹਨਾਂ ਨੂੰ ਮੈਂ ਕਿਹਾ ਸੀ ਬਈ ਭਾਈ ਪੱਟ ਲਿਓ, ਉਹ ਆਏ ਨਹੀਂ ਬੰਦੇ। ਅੱਜ ਫੋਨ ਆਇਆ ਸੀ ਉਹਨਾਂ ਦਾ, ਮੈਂ ਕਿਹਾ ਬਈ ਮੇਰੇ ਨਾਲ ਗੱਲ ਕਰਿਓ ਆ ਕੇ, ਆਪਾਂ ਫੌਜੀਆਂ ਵਾਲਾ ਕੰਮ ਆ, ਆਪਾਂ ਟਾਈਮ ਦੇ ਪਾਬੰਦ ਆ।
ਸਹੀ ਗੱਲ ਹੈ।
ਵੀਰੇ ਹੁਣ ਆਹ ਬੂਟਾ ਆਪਾਂ ਲਾਇਆ, ਇਹ ਕਣਕ ਦੇ ਚੌਲਾਂ ਦੇ ਬੂਟੇ ਜਿੰਨਾ ਪਾਣੀ ਪੀਂਦਾ। ਠੀਕ ਹੈ, ਇਹ ਆਪਣੇ ਲੋਕਾਂ ਦੇ ਦਿਮਾਗ 'ਚ ਪਾਤੀ ਵੀ ਕੁਦਰਤ ਆ ਯਾਰ, ਪਾਣੀ ਕਿਵੇਂ ਮੁੱਕ ਜੂ। ਹੈ ਆਹ 2 ਮਹੀਨੇ ਲੋਕਾਂ ਨੇ ਪਾਣੀ ਯਾਦ ਕਰਨਾ ਬਾਈ ਜੀ, ਉਦੋਂ ਬਾਅਦ ਖਤਮ, ਚਿੱਠਾ ਖਤਮ ਪਾਣੀ ਦਾ, ਹਨਾ।
ਖਤਮ, ਤੇ ਜਿਹੜਾ ਉਹ ਕਹਿੰਦੇ ਹਨਾ ਇੰਨਾ ਆਪਾਂ ਟੋਇਲਟਾਂ 'ਚ ਦੂਜ 20, ਉਹ ਤਾਂ ਯਾਦ ਹੀ ਨਹੀਂ ਕਿਸੇ ਦੇ 18 18 20 ਲੀਟਰ ਜਾਂਦੇ ਜਾਂਦਾ।
ਵੀਰੇ ਤੂੰ ਟਵੈਲਟਾਂ ਵਾਲਾ ਛੱਡ, ਜਿਹੜੀਆਂ ਫੈਕਟਰੀਆਂ ਨੇ, ਇਹ ਤਾਂ ਆਪਾਂ ਤਾਂ 1% ਨਹੀਂ ਪਾਣੀ ਕਰਦੇ ਖਰਾਬ, ਇੰਨਾ ਪਾਣੀ ਵੇਸਟ ਕਰਦੇ ਇਹ।
ਬਰਬਾਦ ਕਰਦੇ।
ਠੀਕ ਆ, ਉਧਰ ਨੂੰ ਤਾਂ ਝਾਕਦਾ ਨਹੀਂ ਕੋਈ।
ਸਹੀ ਗੱਲ ਆ।
ਆਪਾਂ ਲਾਇਆ ਜੀ ਤਕਰੀਬਨ 800-900 ਬੂਟਾ,
ਠੀਕ ਆ। ਕਿੱਲੇ 'ਚ ਕਿੰਨਾ ਥਾਂ ਹੈ ਜੀ?
ਇਹ ਕਿੱਲੇ ਤੋਂ ਭੋਰਾ ਵੱਧ ਆਊ।
ਵੱਧ ਹੋਊਗਾ।
ਹਾਂ,
ਠੀਕ ਆ। ਕਿੰਨੇ ਬਾਈ ਕਿੰਨੇ ਤੇ ਲਾਇਆ ਜੇ ਗੱਲ ਕਰਕੇ ਆਪਾਂ ਇਹਦੀ?
ਇਹ ਬਾਈ 7 ਫੁੱਟ 11 ਫੁੱਟ ਪਰਿਓਂ ਲਵਾਈ ਆ ਤੇ 5 ਬਾਈ 5 ਦਾ ਲਵਾਇਆ, ਟ੍ਰਾਇੰਗਲ ਨਾਲ ਲਾ ਲਓ ਚਾਹੇ, ਬੂਟੇ ਤੋਂ ਬੂਟਾ 5 ਫੁੱਟ।
ਠੀਕ ਆ। ਠੀਕ ਆ।
ਠੀਕ ਆ ਜੀ। ਆਹ ਬੂਟੇ 200 ਲਾਇਆ ਸੀ ਫਤਿਹ ਦੇ ਬਰਥਡੇ ਵਾਲੇ ਦਿਨ।
ਆਹਾ।
ਆਹ ਹਨਾ, ਇਹ ਵੀ ਕਲੋਨੀ ਆ।
ਠੀਕ ਹੈ। ਇਹ ਵੀ ਕਲੋਨ ਹੀ ਹੈ। ਠੀਕ ਆ। ਤੇ ਕਿਵੇਂ ਲੱਗਿਆ ਤੁਹਾਨੂੰ ਜਿਹੜਾ ਕਲੋਨ? ਤੁਸੀਂ ਪਹਿਲੇ ਜਾਣਕਾਰੀ ਕਿੱਥੋਂ ਮਿਲੀ ਕਲੋਨ ਦਾ ਵੀ ਕਲੋਨ ਲੱਗ ਗਿਆ? ਆਪਾਂ ਵੈਸੇ ਤਾਂ ਦੇਸੀ ਪਹਿਲਾਂ ਚੱਲ ਦੇਸੀ ਚੱਲਦਾ ਜੀ ਆਪਣੇ।
ਮੈਨੂੰ ਉਹ ਤੋਂ ਥੋੜਾ ਜ਼ਿਆਦਾ ਇੰਟਰਸਟ ਵਧਿਆ ਮੇਰਾ, ਜਿਹੜੇ ਉਹ ਲਾਏ ਸੀ ਮੈਂ।
ਜਿਹੜੇ ਉੱਥੋਂ ਤਿਆਰ ਹੋ ਗਏ ਜਿਹੜੇ।
ਹਾਂ, ਉਹ ਮੈਨੂੰ ਬਾਈ ਲੈਣ ਆ ਗਏ। ਮੈਂ ਪਹਿਲਾਂ 3 ਲੱਖ ਮੰਗ ਲਿਆ, ਫੇਰ ਮੈਨੂੰ ਕਿਸੇ ਕੋਈ ਬੰਦਾ ਕਹਿੰਦਾ ਯਾਰ ਥੋੜੇ ਆ ਪੈਸੇ, ਤੂੰ ਪੈਸੇ ਘੱਟ ਮੰਗੀ ਜਾਂਦਾ।
ਹੂੰ ਹੂੰ
ਫੇਰ ਮੈਂ ਕਿਹਾ ਵੀ ਨਹੀਂ ਦੇਣਾ ਨਹੀਂ। ਫੇਰ ਮੈਂ ਨਾ ਦੇਣ ਵਾਲਾ ਕੰਮ ਕਰਕੇ ਮੈਂ ਕਿਹਾ ਵੀ ਦੇਣੇ ਤਾਂ ਹੈ ਨਹੀਂ।
ਹੂੰ
ਉਹ ਮੁੰਡੇ ਕੌਡੀ ਕੁੱਡੀ ਵਾਲੇ ਸੀ ਗਾਹਾਂ, ਉਹ ਕਹਿੰਦੇ ਬਾਈ ਸਾਡਾ ਕੰਮ ਚੱਲ ਪਊ ਯਾਰ।
ਹੂੰ
ਮੈਂ ਕਿਹਾ ਚੱਲ ਤੁਸੀਂ ਚੱਲ ਕੇ ਆਇਓ, ਕੋਈ ਨਹੀਂ।
ਸਹੀ ਗੱਲ ਹੈ।
ਤੇ ਮੈਂ ਉਹਨੂੰ ਕਿਹਾ ਵੀ 3.5 ਲੱਖ ਲੈਣਾ।
ਉੱਕਾ ਪੁੱਕਾ
ਹਾਂ, ਉੱਕਾ ਬੁੱਕਾ। ਉਹ ਕਹਿੰਦੇ ਕੋਈ ਨਾ ਵੀ 40 ਜੂਲੀ ਤੱਕ ਆਪਾਂ। ਮੈਂ ਕਿਹਾ ਚੱਲ ਹਾਂ ਠੀਕ ਆ।
ਦੇ ਲੈ ਜਾਂਗੇ।
ਜਾਣੀ ਆਹ ਗੱਲ ਆ, ਉਹਦੇ ਕਰਕੇ ਫਿਰ ਮੇਰਾ ਇੰਟਰਸਟ ਹੋਰ ਵੱਧ ਗਿਆ। ਮੈਂ ਕਿਹਾ ਯਾਰ ਆਪਾਂ ਹੋਰ ਲਾਉਣੇ ਆ, ਹਨਾ।
ਠੀਕ ਆ। ਸਾਰਾ ਜੇ ਮੰਨ ਕੇ ਚੱਲ ਗਏ ਬਾਈ ਹੋਰ ਵੀ ਲਾਉਂਗੇ ਹੁਣ ਜੇ ਤੁਸੀਂ ਪਹਿਲਾਂ?
ਬਿਲਕੁਲ ਹੋਰ ਲਾਉਣਾ ਵੀਰੇ, ਪਰਲੀ ਵੀ ਉਹ ਠੇਕੇ ਦੇ ਦਿੱਤੇ ਹੋਏ 2 ਕਿੱਲੇ, ਉਹਨਾਂ 'ਚ ਵੀ ਠੋਕੂ ਉੱਥੇ, ਤੇ ਬਾਕੀ ਆਪਣੀ ਸੁਧਾਰ ਆ ਜ਼ਮੀਨ 1.5-2 ਕਿੱਲੇ ਉੱਥੇ ਵੀ ਲਾਉਣਾ।
ਉਧਰ ਵੀ ਲਾ ਦੇਣੇ ਸਾਰੇ।
ਤੁਸੀਂ ਬਾਈ ਕੀ ਮੰਨਦੇ ਆ ਵੀ 5 ਸਾਲ ਦੀ ਫਸਲ ਆ ਇਹ?
FD ਆ ਜੀ।
FD ਆ ਨਾ?
FD ਆ।
ਊਂ ਆਪਾਂ ਗੱਲ ਕਰਗੇ ਜੇ ਚੱਲ 70-80 ਹਜ਼ਾਰ ਨੂੰ ਠੇਕਾ ਲਾ ਲਗੇ ਕਿੱਲੇ ਦਾ ਆਪਾਂ, ਤੇ ਸਾਲ ਦੀ ਉਹ ਖਤਮ ਹੋ ਗਈ, 80,000 ਰੁਪਈਆ ਆਪਾਂ ਉਹ ਖਾ ਜਾਂਦੇ ਆ। ਜਿਹੜਾ ਇਕੱਠਾ ਪੈਸਾ ਆਉਣਾ, ਜੇ 5 ਕਿੱਲੇ ਲਾਏ ਤਾਂ 50 ਲੱਖ ਰੁਪਈਆ ਆਪਣੇ ਹੱਥ 'ਚ ਆਉਂਦਾ।
ਵੱਧ ਆਊ ਜੀ।
ਵੱਧ ਆਊਗਾ। ਚਲੋ ਆਪਾਂ 10 ਲੱਖ ਦੇ ਹਿਸਾਬ ਨਾਲ ਵੀ ਜੇ ਚੱਲ ਗਏ ਆਪਾਂ।
ਨਹੀਂ, ਨਹੀਂ, ਵੱਧ ਆਊਗਾ।
ਵੱਧ ਆਊਗਾ। ਹੁਣ ਗਾਂਹ ਗੱਲ ਆ ਜਾਂਦੀ, ਹੁਣ ਕਈ ਥੱਲੇ ਕਮੈਂਟ ਕਰਦੇ ਆ ਵੀ ਯਾਰ ਤੁਸੀਂ ਕਿਉਂ ਮਗਰ ਪੈ ਗਏ, ਪੰਜਾਬ ਨੂੰ ਬਰਬਾਦ ਕਰਨ ਲੱਗ ਗਏ, ਬਰਬਾਦ ਕਰਨ ਲੱਗ ਗਏ। ਮੀਂਹ ਪੈਂਦੇ ਨਹੀਂ ਬਾਈ ਆਪਣੇ, ਹਨਾ? ਮੀਂਹ ਬਹੁਤ ਘੱਟ ਆ। ਹੁਸ਼ਿਆਰਪੁਰ ਜਾ ਕੇ ਹੁਣ ਅਸੀਂ ਜਾ ਕੇ ਆਏ ਆ, ਉੱਥੇ ਬਾਈ ਸਫੈਦਾ ਤੇ ਪਾਪੂਲਰ, ਸਫੈਦਾ ਤੇ ਪਾਪੂਲਰ, ਤੀਜੀ ਫਸਲ ਨਹੀਂ ਸਾਨੂੰ ਦਿਸੀ ਉੱਥੇ।
ਬਾਈ ਇਹਨੇ ਯਾਰ ਜਿਹੜੀ ਆਪਾਂ ਹਵਾ ਛੱਡਦੇ ਆ, ਗੰਦੀ ਹਵਾ ਛੱਡਦੇ, ਉਹ ਖਾਣੀ ਇਹਨੇ, ਜਿਹੜੀ ਆਪਾਂ ਲੈਂਦੇ ਆ ਉਹ ਛੱਡਣੀ ਇਹਨੇ।
ਛੱਡਣੀ ਇਹਨੇ।
ਹੈਂ, ਕੁਦਰਤ ਦਾ ਕਿੰਨਾ ਸੋਹਣਾ ਲੱਗਦਾ ਨਕਸ਼ਾ ਹੀ, ਹੋਰ ਕੁਛ ਬਣ ਜਾਣੀ ਆ।
ਇੱਥੇ ਮੌਸਮ ਹੀ ਚੇਂਜ ਹੋ ਜਾਣਾ ਜਦੋਂ ਆ ਤਾਂ ਹੋ ਗਿਆ, ਇੱਥੇ ਹਰਿਆਲੀ ਰਹਿਣ ਲੱਗ ਜਾਣੀ ਆ। ਨਾਲ ਆਪਣੇ ਫੌਜੀ ਆ ਬਾਈ, ਅਬੋਹਰ ਨਰਸਰੀ ਵਾਲਾ, ਇਹਨਾਂ ਨੇ ਵਧੀਆ ਗਾਈਡ ਕੀਤਾ ਬਾਈ ਤੁਹਾਨੂੰ?
ਬਹੁਤ ਵਧੀਆ ਬਾਈ, ਬਹੁਤ ਵਧੀਆ ਨਜ਼ਾਰਾ ਲਿਆਤਾ। ਲਾਓ ਯਾਰ ਬੂਟੇ ਦਾ, ਅਸੀਂ ਥੋੜੇ ਜਿਹੇ ਲਾਏ ਸੀ, ਆਹ ਵੀ ਦੇਖ ਬਾਗ ਬਣਿਆ ਪਿਆ।
ਇੱਧਰ ਵੀ, ਹਾਂ, ਆਹ ਵੇਖ ਲਓ ਇੱਧਰ ਬਾਈ, ਇੱਧਰ ਦਿਖਾ ਦਿਓ, ਵਧੀਆ ਬੂਟੇ ਲੱਗੇ ਆ।
ਸਰਕਾਰ ਨੂੰ ਵੀ ਚਾਹੀਦਾ ਬਈ ਹਰੇਕ ਉਹ ਮੋਟਰ ਦੇਖ ਆਪਣੀ, ਘੱਟੋ ਘੱਟ 100 ਬੂਟਾ ਲੱਗਾ ਮੋਟਰ ਤੇ, ਠੀਕ ਆ। ਹਰੇਕ ਮੋਟਰ ਉਹ ਦੇ ਕੋਠੇ ਯਾਰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਓ ਯਾਰ, ਲੈ।
ਜਮਾ ਧੁੱਪ ਐ, ਮੈਨੂੰ ਲੱਗਦਾ ਵੀ ਚਾਹ ਪੀਣ ਨੂੰ ਵੀ ਬੈਠਣ ਨੂੰ ਥਾਂ ਹੈ ਨਹੀਂ ਜੇ ਖੇਤ ਕੰਮ ਕਰ ਗਏ ਆਪਾਂ ਨਾ, ਇੰਨਾ ਬੁਰਾ ਹਾਲ ਆ।
ਸਰਕਾਰ ਨੂੰ ਚਾਹੀਦਾ ਵੀ 25-30 ਬੂਟੇ, ਬਲਕਿ 50 ਬੂਟੇ ਪਰ ਮੋਟਰ ਲਾਜ਼ਮੀ ਚਾਹੀਦੇ, ਹਾਂ।
ਕਰ ਦੇਣੇ ਚਾਹੀਦੇ।
ਜੇ ਖੁਸ਼ਹਾਲ ਹੋਣਾ, ਨਹੀਂ ਤਾਂ ਸਤਿ ਸ੍ਰੀ ਅਕਾਲ ਹੀ ਆ ਬਾਈ।
ਨਹੀਂ ਤਾਂ ਫਿਰ ਬਾਈ ਪਿੱਟੀ ਜਾਂਦੇ ਆ, ਏਸੀ ਆਪਾਂ ਲਾਈ ਜਾਂਦੇ ਆ ਘਰੇ ਦੋ ਦੋ ਤਿੰਨ ਤਿੰਨ, ਤੇ ਮੈਨੂੰ ਲੱਗਦਾ ਵੀ ਜਿਹੜੀਆਂ ਇੰਟਰਲੌਕ ਟੇਲਾਂ ਹਨਾ ਬਾਈ, ਉਹ ਚੁੱਲ੍ਹੇ ਤੱਕ ਚੜ੍ਹਾ ਤੀਆਂ ਆਪਾਂ।
ਬਿਲਕੁਲ।
ਤੇ ਦਰਖਤ ਕਹਿੰਦੇ ਬੁੜੀਆਂ ਆ ਵੀ ਪੱਟ ਦੋ, ਪੱਤੇ ਡਿੱਗਣਗੇ। ਇਹ ਬਾਈ ਨੁਕਸਾਨ ਆਪਣਾ ਹੀ ਆ।
ਅਸੀਂ ਤਾਂ ਵੀਰੇ ਇਹ ਕਰਨਾ, ਆਹ ਦੇਖੋ, ਆ ਜਾ ਵੀਰੇ ਉਰੇ ਨੂੰ। ਅਸੀਂ ਨਾ ਆਹ ਸਾਡਾ ਟਰੈਕ ਬਣ ਗਿਆ ਵਿੱਚ ਵਿਚਾਲੇ।
ਵਿੱਚ
ਇੱਥੇ ਹਲਦੀ ਹੁਲਦੀ ਲਾਵਾਂਗੇ, ਹੋਰ ਕੀ ਚੀਜ਼ ਲਾਵਾਂਗੇ ਵਿਚਾਲੇ। ਇਹ ਦੋ ਛੱਡ ਲੈਣੇ ਸੀ ਧੁਰ ਧਰਾਊ ਐਕਸਰਸਾਈਜ਼ ਕਰਨ ਨੂੰ।
ਅੱਛਾ।
ਇਹਦੇ ਵਿੱਚ ਲਾਵਾਂਗੇ ਬਾਈ ਕੱਖ ਲਾ ਕੇ, ਨਾਲ ਚਾਹੇ ਬੈਠੋ, ਆਨੰਦ ਲਓ ਕੁਦਰਤ ਦਾ, ਨਾਲੇ ਐਕਸਰਸਾਈਜ਼ ਕਰਿਆ ਕਰਾਂਗੇ।
ਠੰਡੀ ਹਵਾ, ਐਕਸਰਸਾਈਜ਼ ਕਰਿਆ ਕਰਾਂਗੇ।
ਖੁੱਲ੍ਹਾ ਜਿੰਮ ਲਾਵਾਂਗੇ ਅੰਦਰ ਇਹਦੇ ਵਿੱਚ।
ਠੀਕ ਹੈ।
ਐਨ ਆਨੰਦ ਹੋ ਜਾਣਾ ਮਹਾਰਾਜ ਦੀ ਕਿਰਪਾ ਨਾਲ, ਬਹੁਤ ਵਧੀਆ ਹੋ ਜਾਣਾ।
ਠੀਕ ਹੈ।
ਹੁਣ ਅਸੀਂ ਤਾਂ ਬਾਈ ਆਪਾਂ ਤੁਹਾਨੂੰ ਆਪਦੀ ਦੱਸਦੇ ਆਂ, ਅਸੀਂ ਦੋ ਗੇਰੀ ਪਾਣੀ ਪੀਤਾ ਇੱਥੇ ਲਾਉਂਦਿਆਂ ਨੇ।
ਠੀਕ ਹੈ।
ਮੈਂ ਨਹੀਂ ਟਰੈਕਟਰ ਤੋਂ ਉਤਰਿਆ, ਨਾ ਦੂਜੇ ਮੁੰਡੇ ਉਤਰੇ ਆ। ਫੇਰ ਉਦੋਂ ਬਾਅਦ ਬੈੱਡ ਬਣਾ ਕੇ ਆਪ ਮੈਂ ਲੱਗਿਆ ਨਾਲ, ਦਾੜ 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 ਕਰਕੇ ਅਸੀਂ 2.5-3 ਘੰਟੇ 'ਚ ਉਹ ਮਾਰਿਆ ਲਾ ਕੇ।
1.5 ਕਿੱਲਾ ਵਾਹਣ ਦਾ ਜੇ ਮੰਨ ਕੇ ਚੱਲ ਕੇ ਲਾ ਤਾ।
ਹਾਂ, ਨਾਲੇ ਲੱਗੇ ਵੀ ਬਾਈ ਇਹੋ ਜਿਹੇ ਹੋਏ ਆ, ਦੇਖ ਲੈ ਕੋਈ ਬੂਟਾ ਡਿੱਗਿਆ?
ਜਮਾਂ ਸਹੀ ਖੜੇ ਆ।
ਸਾਰੇ ਬੂਟੇ ਵਧੀਆ ਲਾਏ ਨੇ। ਜੇ ਕੋਈ ਬੂਟਾ ਮਾੜਾ ਸੀ, ਮਾੜਾ ਵੀ ਨਹੀਂ ਲਾਇਆ। ਮਾੜਾ ਬੂਟਾ ਵੀ ਉਹ 'ਚ ਛਾਂਟੀ ਰੱਖੋ, ਮਾੜਾ ਬੂਟਾ ਨਾ ਲਾਓ, ਤੇ ਸਾਰੇ ਚੰਗੇ ਹੀ ਲਾਓ।
ਠੀਕ ਹੈ।
ਹਨਾ?
ਤੇ ਬਾਈ ਬਾਜੀ ਜੰਡ ਕੀ ਚਾਹੁੰਦਾ ਗਾ, ਜਿਵੇਂ ਹੁਣ ਆਹ ਨੌਜਵਾਨੀ ਨੂੰ ਬਚਾਉਣ ਨੂੰ ਹੁਣ ਖਾਤਰ ਤੁਸੀਂ ਇਹ ਟ੍ਰੇਨਿੰਗ ਲਵਾ ਰਹੇ ਆ, ਹਨਾ? ਚਲੋ ਲੋਕ ਤਾਂ ਆਪਾਂ ਲੋਕਾਂ ਦੀ ਗੱਲ ਛੱਡੋ, ਹਨਾ, ਤੁਹਾਡਾ ਕੀ ਮੋਟਿਵ ਆ, ਇਹ ਕਿੱਥੋਂ ਤੱਕ ਤੁਸੀਂ ਪਹੁੰਚਾਉਣਾ ਚਾਹੁੰਦੇ ਆ ਇਹਨਾਂ ਨੂੰ? ਜਾਂ ਜਵਾਨੀ ਨੂੰ ਬਚਾ ਕੇ ਰੱਖਣਾ ਹੀ ਸਿਰਫ ਮਕਸਦ ਆ ਵੀ ਬਸ ਨਸ਼ਿਆਂ ਤੋਂ ਬਚਾਉਣਾ, ਜਾਂ ਗਾਂਹ ਵੀ ਤੁਸੀਂ ਅੱਗੇ ਵੀ ਇਹਨਾਂ ਨੂੰ ਬਚਾਉਣਾ?
ਬਾਈ ਜੀ ਦੇਖੋ, ਬੰਦੇ ਇੰਨੇ ਕੁ ਦੁਖੀ ਨੇ। ਉਹ ਜਿਹੜਾ ਮੁੰਡਾ ਇੱਥੇ ਫਿਰ ਇੱਕ ਆਇਆ, ਉਧਰੋਂ ਤਾਂ ਪੈਲੀ ਮਾਮਿਆਂ ਦੇ ਵੀ ਕੋਈ ਜਵਾਕ ਨਹੀਂ।
ਠੀਕ ਹੈ।
ਕੱਲਾ ਭਾਈ ਆ। 150-200 ਕਿੱਲੇ ਦਾ ਮਾਲਕ ਆ ਉਹ ਕੱਲਾ।
150-200 ਕਿੱਲੇ।
150-200 ਕਿੱਲੇ ਦਾ ਮਾਲਕ ਆ ਮੁੰਡਾ।
ਉਹਨਾਂ ਦਾ ਇੱਥੇ ਛੱਡਿਆ ਹੋਇਆ, ਫੈਮਿਲੀ ਸਾਰੀ ਬਾਹਰ ਆ, ਕਲੱਬ ਆ ਉਹਨਾਂ ਦੀ ਬਾਹਰ ਵੀ, ਸਾਰਾ ਕੁਛ ਆ। ਹੈਂ, ਹੋਰ ਉਹ ਜਵਾਕ ਉਹ ਛੋਟਾ ਜਿਹਾ ਆਉਂਦਾ ਆ ਦੇ।
ਆ ਮੈਂ ਵੇਖ ਰਿਹਾ 20-20 ਸਾਲ ਦੇ, 15-15 ਸਾਲ ਦੇ ਜਵਾਕ ਆ।
ਛੋਟੇ ਵੀ ਨੇ ਵਿੱਚ।
ਛੋਟੇ ਵੀ ਨੇ।
ਗੱਲ ਕੀ ਆ ਬਾਈ, ਆਪਾਂ ਤਾਂ ਸੱਚ ਦਾ ਹੋਕਾ ਦੇਣਾ, ਨਾ ਤਾਂ ਮੈਂ ਕਮੈਂਟ ਪੜ੍ਹੇ ਆ ਕਦੇ, ਨਾ ਮੈਨੂੰ ਲੋੜ ਆ ਪੜ੍ਹਨ ਦੀ।
ਠੀਕ ਆ।
ਅਸੀਂ ਤਾਂ ਕਰਕੇ ਖਾਣਾ, ਨਾ ਅਸੀਂ ਕਿਸੇ ਦੇ ਹੱਥਾਂ ਵੱਲ ਝਾਕੀਏ। ਠੀਕ ਆ ਜੀ, ਕਮੈਂਟਾਂ ਵਾਲੇ ਤਾਂ ਕਮੈਂਟਾਂ ਜੋਗੇ ਹੀ ਨੇ, ਇਹ ਤਾਂ ਬਸ ਇੱਕ
ਹੌਂਕਣ ਵਾਲੇ ਆ ਬੈਠ ਕੇ।
ਬਸ।
ਜਿਵੇਂ ਮੂਸੇ ਵਾਲੇ ਨੇ ਕਿਹਾ ਸੀ ਵੀ ਬੈਠ ਕੇ ਰਜਾਈਆਂ 'ਚ ਹੌਂਕੀ ਦਾ ਨਹੀਂ ਹੁੰਦਾ।
ਹਾਂ,
ਪੁੱਤ ਵੱਢਣਾ ਜੇ ਹੋਵੇ ਨਾ ਤਾਂ ਭੌਂਕੀ ਦਾ ਨਹੀਂ ਹੁੰਦਾ।
ਬਸ, ਬਸ, ਬਸ।
ਉਹ ਚੀਜ਼ਾਂ ਇਹ।
ਵੱਢ ਵੀ ਨਹੀਂ ਸਕਦੇ।
ਵੱਢਣ ਜੋਗੇ
ਓਨੀ ਵੀ ਹੈ ਨਹੀਂ ਔਕਾਤ, ਜ਼ਿਆਦਾ ਮੂਹਰੇ ਆ ਕੇ ਬਈ ਕੁਛ ਚੂੰ ਕਹਿ ਹੀ ਦੇਣ।
ਚੂੰ ਕਹਿ ਲੈ, ਹਾਂ, ਸਹੀ।
ਉਹ ਤਾਂ ਹੈ ਹੀ ਨਹੀਂ। ਗੱਲ ਕੀ ਆ, ਚੰਗਾ ਬੋਲੋ, ਆਪਣਾ ਤਾਂ ਇਹ ਚੰਗਾ ਬੋਲੋ, ਚੰਗਾ ਕਰੋ, ਚੰਗਾ ਖਾਓ।
ਚੰਗਾ ਖਾਓ।
ਬਸ, ਪਾਸ ਆ ਕੰਮ। ਤੇ ਆਪਾਂ ਇਹਨਾਂ ਤੋਂ ਬਾਈ ਸਰਟੀਫਿਕੇਟ ਨਹੀਂ ਲੈਣਾ, ਆਪਾਂ ਮਹਾਰਾਜ ਦੀ ਨਾ ਮਾੜਾ ਪੈਸਾ ਆਵੇ, ਨਾ ਮਾੜੀ ਅੱਖ ਨਾਲ ਦੇਖੀਏ, ਨਾ ਮਾੜਾ ਖਾਈਏ। ਆਪੇ ਮਹਾਰਾਜ ਰੰਗ ਭਾਗ ਲਾਏ ਪਏ ਨੇ ਯਾਰ। ਹੈਂ, ਤੁਹਾਡੇ ਵਰਗੇ ਭਰਾ ਮਿਲ ਗਿਆ, ਆਹ ਐਫਡੀ ਹੋਰ ਕਰਾ ਤੀ।
ਐਫਡੀ ਹੋਰ ਹੋ ਗਈ, ਸਹੀ ਗੱਲ ਹੈ ਜੀ।
ਇੰਨੇ ਚੰਗੇ ਲੋਕ ਜੁੜੀ ਜਾਂਦੇ ਆ, ਲਾਓ ਸਫੈਦਾ ਸਾਰੇ, ਜਿਹਦੇ ਕੋਲ 4 ਕਿੱਲੇ ਨੇ, ਦੋ ਤਾਂ ਲਾਓ।
ਸਹੀ ਗੱਲ ਆ।
ਪਾਪੂਲਰ ਲਾ ਲਓ।
150-150 ਫੁੱਟ ਤੇ ਪਾਣੀ ਲੈ ਗਿਆ ਕਿ ਉਹ ਝੋਨਾ ਲਾ ਲਾ ਕੇ, ਠੀਕ ਹੈ, ਝੋਨਾ ਤਾਂ ਹਰ ਵਕਤ ਪਾਣੀ ਉਹ ਚ ਠੱਲਣਾ ਪੈਂਦਾ ਹਰ ਵਕਤ, ਤੇ ਇਹਨੂੰ ਹਫ਼ਤੇ ਚ ਤਾਂ ਦੋ ਦਿਨ ਲਾਉਣਾ ਪਾਣੀ।
ਚਾਹੇ ਇੱਕ ਦਿਨ ਹੀ ਲਾ ਲਾ।
ਮੀਂਹ ਤੇ
ਕਿੰਨਾ ਬਚ ਗਿਆ ਪਾਣੀ ਆ ਦੇ।
ਆ ਵੀ ਵਿਹਲਾ ਪਿਆ, ਸੁੱਕ ਖਾਲੀ ਹੈ।
ਇੰਨਾ ਹੀ, ਇੰਨਾ ਹੀ ਲਾਉਣਾ। ਮੈਨੂੰ ਉਮੀਦ ਆ ਕਿੱਲੇ 'ਚ ਰਹਿ ਹੀ ਗਈਆਂ ਦੋ ਕਨਾਲਾਂ।
ਸਾਰੀਆਂ ਦੋ ਕਨਾਲਾਂ ਰਹਿ ਗਈਆਂ।
ਦੋ ਕਨਾਲਾਂ 'ਚ ਪਾਣੀ ਫੇਰਨਾ।
ਬਸ, ਬਾਕੀ ਵਿਹਲਾ ਚ ਜੋ ਮਰਜ਼ੀ ਹਲਦੀ ਬੀਜ ਲਓ, ਕਣਕ ਬੀਜ ਲਓ, 2 ਸਾਲ ਤੱਕ ਤਾਂ ਜੋ ਮਰਜ਼ੀ ਇਹ ਚ ਖੇਤੀ ਕਰੀ ਚੱਲੋ।
ਬਿਲਕੁਲ ਜੀ, ਬਿਲਕੁਲ।
ਤੇ ਠੀਕ ਆ ਦੋਸਤੋ, ਵੀਡੀਓ ਤਾਂ ਬਣਾਈ ਸੀ ਆਪਾਂ ਵੀ ਜਿਹੜੇ ਕਹਿੰਦੇ ਸੀਗੇ ਕੁਝ ਕੁ ਵਿਦਵਾਨ ਬਾਹਲੇ ਹੁੰਦੇ ਆ, ਤੁਸੀਂ ਪੰਜਾਬ ਨੂੰ ਬਰਬਾਦ ਕਰਤਾ, ਕੈਂਸਰ ਲੈ ਫਲਾਨਾ। ਬਾਈ ਜੀ, ਪਹਿਲਾਂ ਵੀ ਕਲੋਨ ਸਫੈਦਾ ਲਿਆਂਦਾ ਸੀ, ਸਰਕਾਰ ਸਬਸਿਡੀ ਵੀ ਦਿੰਦੀ ਸੀ, ਪਰ ਲੋਕਾਂ ਨੇ ਪਤਾ ਨਹੀਂ ਕੀ ਚੱਕਰ ਆ, ਆਪਣੇ ਲੋਕ ਪੁੱਠੇ ਪਾਸੇ ਨੂੰ ਜਾਂਦੇ ਆ, ਨਿੱਤ ਪਿੱਟਦੇ ਆ ਵੀ ਪਾਣੀ ਖਤਮ ਹੋ ਗਿਆ ਪੰਜਾਬ ਦਾ, ਫਲਾਨਾ ਹੋ ਗਿਆ। ਫਿਰ ਬਾਈ ਕਿਉਂ ਝੋਨਾ ਲਾਉਂਦੇ ਆ? ਚਿਰਾਪੂੰਜੀ ਦੀ ਫਸਲ ਜੇ ਪੰਜਾਬ 'ਚ ਬਿਜਵਾਵਾਂਗੇ ਤਾਂ ਆਪਾਂ ਬਾਈ ਕੰਗਾਲ ਹੋਵਾਂਗੇ, ਪਾਣੀ ਥੱਲੇ ਜਾਊਗਾ। ਇਹਨੂੰ ਲਾ ਲਓ, ਪੈਸੇ ਵੀ ਆਉਣਗੇ, ਐਫਡੀ ਤਾਂ ਹੁੰਦੀ ਆ। ਸਾਲ 'ਚ ਤੁਸੀਂ ਕੀ ਕਰ ਲਓਗੇ 80,000 ਦੀ ਫਸਲ? ਕੁਛ ਵੀ ਨਹੀਂ ਬਣਦਾ 80,000 ਦਾ ਬਾਈ, ਹੱਥ ਨੂੰ ਖਾ ਜਾਂਦੇ ਆ ਨਾ ਬਾਈ।
ਕੱਖ ਵੀ ਨਹੀਂ, ਕੱਖ
ਕੱਖ ਵੀ ਨਹੀਂ ਬਣਦਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਤੁਹਾਡਾ ਵੀ ਸਮਾਂ ਦਿੱਤਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਚੰਗੇ ਕਮੈਂਟ ਕਰਿਆ ਕਰੋ, ਭਰਾ ਬਣ ਕੇ ਚੰਗਾ ਬੀਜੋ। ਜਿਹੜਾ ਬੋਲਿਆ ਗਿਆ ਉਹ ਬੀਜਤਾ। ਠੀਕ ਆ, ਜਿਹੜਾ ਹੱਥੀਂ ਕਰਦਾ ਉਹ ਵੀ ਬੀਜਤਾ, ਜਿਹੜਾ ਸੋਚ 'ਚ ਮਾੜਾ ਕਮੈਂਟ ਕਰਦਾ ਉਹ ਵੀ ਬੀਜਤਾ, ਉਹ ਵੱਢਣਾ ਪੈਣਾ। ਠੀਕ ਆ, ਇਹੀ ਬੇਨਤੀ ਆ ਬਈ ਕਿਰਪਾ ਕਰਕੇ ਕਿਸੇ ਨੂੰ ਚੰਗਾ ਕੰਮ ਕਰਨ ਦਿਓ। ਬੇਨਤੀ ਹੱਥ ਬੰਨ੍ਹ ਕੇ।